ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਪਹੁੰਚੇ ਆਪਾਂ ਭੱਦਲਵੱਡ, ਜ਼ਿਲ੍ਹਾ ਬਰਨਾਲਾ ਜੀ। ਬਾਈ ਕੋਲ ਚਾਰ ਪੰਜ ਨਗ ਪਕਾਊ ਆ ਜੀ। ਠੀਕ ਹੈ ਜੀ। ਬਾਕੀ ਆ ਝੋਟੀ ਸੋਹਣੀ ਸੁਨੱਖੀ ਆ, ਇਹ ਵੀ ਪਕਾਊ ਆ ਜੀ। ਜੀਤਾ ਫਾਰਮ ਟੀਮ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਨਾ ਜੀ। ਕਰਦੇ ਜੀ ਆਪਾਂ ਬਾਈ ਨਾਲ ਗੱਲਬਾਤ, ਲੈਣੇ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਨਾਮ ਭਰਾ ਆਪਣਾ?
ਵੀਰੇ ਮੇਰਾ ਨਾਮ ਸੋਨੂ ਆ ਜੀ।
ਪਿੰਡ?
ਭੱਦਲਵੱਡ ਵੀਰੇ।
ਠੀਕ ਹੈ ਜੀ। ਜ਼ਿਲ੍ਹਾ?
ਬਰਨਾਲਾ ਵੀਰੇ।
ਨੰਬਰ ਭਰਾ?
ਨੰਬਰ ਅਠਾਨਵੇਂ ਸੱਤ ਸੌ ਛੱਬੀ ਸੱਤਰ ਪੰਜ ਸੌ ਗਿਆਰਾਂ।
ਦੁਬਾਰੇ ਫਿਰ ਦੱਸੋ, ਹੌਲੀ ਹੌਲੀ ਦੱਸੋ ਜੀ।
ਅਠਾਨਵੇਂ ਸੱਤ ਸੌ ਛੱਬੀ ਸੱਤਰ ਪੰਜ ਸੌ ਗਿਆਰਾਂ।
ਹਾਂਜੀ, ਠੀਕ ਹੈ ਜੀ। ਹਾਂਜੀ, ਕੋ ਝੋਟੀ ਦੀ ਜਾਣਕਾਰੀ ਦੱਸੋ ਜੀ।
ਝੋਟੀ ਵੀਰੇ ਚਾਰ ਦੰਦ ਮੂੰਹੋਂ ਆ ਗਈ, ਦਾ ਚਾਰ ਦਿਨ ਦੀ ਸੂਈ ਵਾ, ਦਸ ਕਿਲੋ ਦੁੱਧ ਆ।
ਹਾਂਜੀ, ਠੀਕ ਹੈ ਜੀ। ਬਾਈ ਦੇਖ ਸਕਦੇ ਹੋ ਪਿੱਠ ਪੂੜਾ ਝੋਟੀ ਦਾ ਵਧੀਆ ਸੋਹਣਾ ਸੁਨੱਖਾ। ਠੀਕ ਹੈ ਜੀ। ਤੇ ਠੀਕ ਹੈ ਜੀ, ਮੋੜ ਲਓ ਜੀ, ਤੋਰੋ ਜੀ ਮਾੜਾ ਜਿਹਾ।
ਸੀਲ ਠੰਡੀ ਪੂਰੀ ਹੈ ਜੀ।
ਦੇਖ ਸਕਦੇ ਹੋ ਜੀ ਫੇਸ ਕੁਆਲਿਟੀ। ਠੀਕ ਹੈ ਜੀ। ਚਾਰ ਕੁ ਦਿਨ ਬਾਈ ਕਹਿੰਦਾ ਸੂਈ ਨੂੰ ਹੋਇਆ। ਦੇਖ ਸਕਦੇ ਹੋ ਭਰਾ ਤੋਰਾ ਤਾਰਾ, ਪਿੱਠ ਪੁੜਾ ਝੋਟੀ ਦਾ ਸੋਹਣਾ ਸੁਨੱਖਾ, ਸਿੰਗਾਂ ਦੀ ਵੀ ਸੋਹਣੀ ਆ। ਬਾਈ ਜੀ ਨਾਲ ਜ਼ਰੂਰ ਮੋੜ ਲਓ ਜੀ, ਮੋੜ ਲਓ, ਮੋੜ ਲਓ, ਮੋੜ ਲਓ। ਮਗਰ ਭਰਾ ਕੀ ਇਹਦੇ?
ਮਗਰ ਕੱਟਾ ਜੀ।
ਮਗਰ ਭਰਾ ਕੱਟਾ, ਦੇਖ ਸਕਦੇ ਹੋ। ਠੀਕ ਹੈ ਜੀ। ਹਾਂਜੀ ਬਾਈ, ਕੀ ਰੇਟ ਆ ਦੱਸ ਦਿਓ ਇਹਦਾ।
ਰੇਟ ਵੀਰੇ ਇਹਦਾ ਇੱਕ ਲੱਖ ਪੰਤਾਲੀ ਹਜ਼ਾਰ।
ਬਾਈ ਜੀ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਰੇਟ ਮੰਗਦਾ ਬਾਈ। ਠੀਕ ਹੈ ਜੀ। ਬਹੁਤ ਸੋਹਣੀ ਸੁਨੱਖੀ ਆ। ਹਾਂਜੀ ਭਰਾ, ਭਰਾ ਦੱਸੋ ਜੀ ਬੈੜ ਦੂਜੇ ਨੰਬਰ ਵਾਲੀ।
ਵੀਰੇ ਵੀਹ ਦਿਨ ਦੀ ਕੱਚੀ ਹੈਗੀ, ਛਿੱਗੀ ਮੂੰਹੋਂ ਆ।
ਠੀਕ ਹੈ ਜੀ। ਸਿੱਗੀ ਮੂੰਹ ਆ ਇਹ ਸਿੰਘ ਵੀਰੇ।
ਹਾਂਜੀ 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 ਛੋਟੇ ਛੋਟੇ ਸੈਂਕਾ, ਸੀਲ ਸੌ ਪੂਰੀ ਹੈ ਜੀ।
ਠੀਕ ਹੈ ਜੀ।
ਜੇ ਮਰਜ਼ੀ ਥਾਂ ਹੱਥ ਲਾਈ ਜਾਂਦੇ ਕੋਈ ਐ ਚੱਕਰ ਨਹੀਂ, ਮੁੱਠੀ ਵਾਲਾ ਥਾਂ ਕੱਢੀ।
ਦੇਖ ਸਕਦੇ ਭਰਾ। ਇਹਦਾ ਰੇਟ ਦੱਸ ਦਿਓ ਪਹਿਲਾਂ ਭਰਾ।
ਰੇਟ ਇਹਦਾ ਵੀਰੇ ਲੈਣ ਦੇ ਪੰਜਾਹ ਹਜ਼ਾਰ ਰੁਪਇਆ।
ਠੀਕ ਹੈ ਜੀ, ਮੋੜ ਲਓ। ਖਾਓ ਬਾਈ ਤੋਰਾ। ਬਾਈ ਦੇਖ ਸਕਦੇ ਹੋ। ਠੀਕ ਹੈ ਜੀ। ਰੇਟ ਬਾਈ ਜੀ ਨੇ ਤੁਹਾਨੂੰ ਦੱਸ ਦਿੱਤਾ। ਠੀਕ ਹੈ ਜੀ। ਸੀਲ ਠੰਡੀ ਬਹੁਤ ਆ ਜੀ। ਕੱਦ ਕੁੱਦ ਕਰਮ ਵਾਲੇ ਦਾ ਬਹੁਤ ਸੋਹਣਾ ਸੁਨੱਖਾ। ਠੀਕ ਹੈ ਜੀ। ਹੁਣ ਲਾਹੀ ਜਾਂਦੀ ਮਾੜਾ ਮਾੜਾ। ਮੋੜ ਲਓ ਜੀ, ਮੋੜ ਲਓ ਬਸ। ਤੋਰਾ ਤਾਰਾ ਦੇਖ ਸਕਦੇ ਜੀ, ਫੇਸ ਕੁਆਲਿਟੀ ਦੇਖ ਸਕਦੇ ਹੋ। ਤੇ
ਕੀ ਹੋਈ ਹੈ?
ਚਾਚਾ ਦੇਖ ਸਕਦੇ ਭਰਾ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਕੱਦ ਕੁੱਦ ਕਰਮ ਵਾਲੇ ਦਾ ਸੋਹਣਾ ਜੀ। ਠੀਕ ਹੈ ਜੀ। ਹਾਂਜੀ ਭਰਾ ਦੱਸੋ ਜੀ ਮੱਝ ਗਾਹਾਂ ਲਈ ਤੀਜੇ ਨੰਬਰ ਵਾਲੀ।
ਇਹ ਵੀਰੇ ਚੌਥੇ ਸੂਏ ਹੈਗੀ, ਦਸ ਦਿਨ ਦੀ ਕੱਚੀ ਹੈਗੀ।
ਠੀਕ ਹੈ,
ਹਾਂਜੀ, ਸੀਲ ਸੌ ਕੋਈ ਵੀ ਪੂਰੀ ਹੈ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਦੇਖ ਸਕਦੇ ਭਰਾ। ਚਲੋ ਜੀ, ਖੋਲੋ, ਖੋਲ ਕੇ ਦਿਖਾਓ ਇਹਨੂੰ। ਇਹਦਾ ਰੇਟ ਵੀ ਦੱਸ ਦਿਓ ਜੀ ਨਾਲੇ, ਦੇਣ ਲੈਣ ਜੀ ਦੱਸੋ।
ਰੇਟ ਇਹਦਾ ਜੀ ਪਚਾਸੀ ਹਜ਼ਾਰ ਰੁਪਇਆ।
ਠੀਕ ਹੈ ਜੀ। ਚਲੋ ਜੀ, ਦੇਖ ਸਕਦੇ ਭਰਾ, ਰੇਟ ਬਾਈ ਨੇ ਪਚਾਸੀ ਹਜ਼ਾਰ ਮੰਗਿਆ, ਬਾਕੀ ਮਾਣ ਤਾਣ ਹੋ ਜੂਗਾ ਕਹਿੰਦਾ। ਮੋੜ ਲਓ ਜੀ, ਮੋੜ ਲਓ। ਦੇਖ ਸਕਦੇ ਹੋ ਫੇਸ ਕੁਆਲਿਟੀ ਦੇਖ ਸਕਦੇ ਹੋ ਭਰਾ। ਠੀਕ ਹੈ ਜੀ। ਰੇਟ ਬਾਈ ਨੇ ਆਪਾਂ ਨੂੰ ਦੱਸ ਦਿੱਤਾ, ਹਾਲੇ ਕੱਚੀ ਆ, ਪੰਜ ਸੱਤ ਦਿਨ ਲਊਗੀ। ਠੀਕ ਹੈ ਜੀ। ਹਾਂਜੀ ਬਾਈ, ਇਹ ਚੌਥੀ ਦਾ ਦੱਸੋ ਜੀ ਮੱਝ ਦਾ।
ਇਹ ਚੌਥੇ ਸੂਏ ਹੈਗੀ, ਦਸ ਦਿਨ ਦੀ ਸੂਈ ਵੀ ਆ, ਦਸ ਕਿਲੋ ਦੁੱਧ ਤਿਆਰ ਆ।
ਹਾਂਜੀ, ਠੀਕ ਹੈ, ਦਸ ਦਿਨ ਸੂਈ। ਮਗਰ ਭਰਾ ਇਹਦੇ ਕੀ ਆ?
ਮਗਰ ਹੀ ਕੱਟਾ ਉਧਰ ਬੈਠਾ ਜੀ।
ਕਿਹੜਾ ਜੀ ਕੱਟਾ? ਉਹ ਦੇਖ ਸਕਦੇ ਭਰਾ, ਜ਼ੂਮ ਕਰਕੇ ਦਿਖਾਉਣੇ ਤੁਹਾਨੂੰ, ਇੱਕ ਮਿੰਟ। ਉਹ ਕੱਟਾ ਜੀ, ਦਸ ਦਿਨ ਸੂਈ ਆ। ਤਿੰਨ ਟਾਈਮ ਚੋ ਕੇ ਲੈ ਜੀ ਚਾਹੇ।
ਹਾਂਜੀ ਹਾਂਜੀ ਤਿੰਨ ਟਾਈਮ ਰੇਟ ਇਹਦਾ ਵੀ ਵੀਰੇ ਪਚਾਸੀ ਹਜ਼ਾਰ।
ਇਹਦਾ ਰੇਟ ਭਰਾ? ਠੀਕ ਹੈ, ਤੋਰ ਕੇ ਦਿਖਾ ਦਿਓ ਜੀ।
ਹਾਂਜੀ, ਦੇਖ ਸਕਦੇ ਹੋ ਭਰਾ, ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਨਾ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਸੂਈ ਵੀ ਹੈ ਭਰਾ ਉਹ ਤੇ ਚਾਹੇ ਤਿੰਨ ਟਾਈਮ ਚੋ ਕੇ ਲਿਜਾ ਸਕਦੇ ਹੋ ਭਰਾ। ਮੋੜ ਲਈ ਮੋੜ ਲਓ। ਰੇਟ ਬਾਈ ਨੇ ਦੱਸ ਦਿੱਤਾ ਪਚਾਸੀ ਹਜ਼ਾਰ। ਠੀਕ ਹੈ ਜੀ। ਬੱਚਾ ਤੁਹਾਨੂੰ ਦਿਖਾ ਵੀ ਦਿੰਦੇ ਆ, ਪਹਿਲਾਂ ਵੀ ਦਿਖਾਤਾ, ਦੇਖ ਸਕਦੇ ਹੋ ਭਰਾ। ਹਾਂਜੀ ਬਾਈ ਜੀ, ਆ ਪੰਜਵੀਂ ਗਾਂ ਦੱਸੋ ਜੀ ਇਹਦਾ, ਇਹਦੀ ਜਾਣਕਾਰੀ ਦੱਸੋ ਜੀ।
ਇਹ ਜਰਸੀ ਵੱਛੀ ਆ ਜੀ,
ਠੀਕ ਹੈ।
ਪੰਦਰਾਂ ਦਿਨ ਦੀ ਸੂਈ ਵੀ ਆ।
ਠੀਕ ਹੈ ਜੀ।
ਬਾਈ ਆ ਜੀ।
ਬਾਰਾਂ ਕਿਲੋ ਦੁੱਧ ਰੈਡੀ ਹੈ।
ਹਾਂਜੀ,
ਠੀਕ ਹੈ ਜੀ। ਬੱਚਾ ਬਾਈ ਇਹਦੇ ਕੀ ਆ?
ਬੱਚਾ ਬੱਚਾ ਜੀ ਮਗਰ ਉਹ।
ਠੀਕ ਹੈ ਬਾਈ, ਦੇਖ ਸਕਦੇ ਹੋ ਮਗਰ ਬੱਚਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ, ਪਿੰਡ ਭੱਦਲਵੱਡ।
ਚਾਰ ਟਾਈਮ ਚੋ ਕੇ ਲੈ ਜਾਓ ਚਾਹੇ।
ਠੀਕ ਹੈ ਜੀ। ਤੇ ਰੇਟ ਭਰਾ ਦਾ?
ਇਹਦਾ ਹੀ ਰੇਟ ਪੈਂਹਠ ਹਜ਼ਾਰ ਰੁਪਇਆ।
ਠੀਕ ਹੈ ਜੀ। ਲੈ ਦੇਖ ਸਕਦੇ ਹੋ।
ਪੋਲੀ ਧਾਰ ਹੈ ਜੀ।
ਠੀਕ ਹੈ ਜੀ, ਖੋਲ ਕੇ ਦਿਖਾ ਦਿਓ ਭਰਾ ਇਹ ਵੀ। ਦੇਖ ਸਕਦੇ ਹੋ ਭਰਾ ਫੇਸ ਕੁਆਲਿਟੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਬਾਈ ਕੋਲ ਪੰਜ ਨਗ ਪਕਾਊ ਸੀ ਜੀ। ਲੇਵਾ ਲੂਵਾ ਦੇਖ ਸਕਦੇ ਹੋ ਸੁੱਖ ਨਾਲ। ਠੀਕ ਹੈ ਜੀ, ਮੋੜ ਲਿਓ। ਮਾਣ ਤਾਣ ਹੋ ਜੂਗਾ ਜੀ ਮਾੜਾ ਮੋਟਾ ਰੇਟ 'ਚ?
ਹਾਂਜੀ ਹਾਂਜੀ, ਮਾਨਤਾ ਨੂੰ।
ਠੀਕ ਹੈ ਜੀ, ਠੀਕ। ਲੋ ਭਰਾ, ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਨਾ। ਬਾਕੀ ਬਾਈ ਜੀ ਆਪਣਾ ਫੇਸਬੁੱਕ ਤੇ ਚੈਨਲ ਵੀ ਹੈ, ਠੀਕ ਹੈ ਜੀ, Gurjit Rai, ਉਹਨੂੰ ਵੀ ਫੋਲੋਵਰ ਕਰੋ। ਜੀਤਾ ਫਾਰਮ ਟੀਵੀ ਬਰਨਾਲਾ, ਇਹਨੂੰ ਵੀ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰੋ। ਠੀਕ ਹੈ ਜੀ, ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay bye.